ਜੋ ਫੈਸਲਾ ਕੱਲ ਸੁਖਬੀਰ ਬਾਦਲ ਦੇ ਧੜੇ ਨੇ ਕੀਤਾ, ਮੈਂ ਸਮਝਦਾ ਕਿ ਉਹ ਜਿਸ ਤਰ੍ਹਾਂ ਕੱਲ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪ ਖੁਦ ਬੋਲਦੇ ਆਪਣੇ ਮੁਖਾਤਬ ਤੋਂ ਦੱਸਿਆ ਕਿ ਇਹਨਾਂ ਨੇ ਆਪਣੀ ਜੜ ਖੁਦ ਪੱਟ ਲਈ ਹੈ। ਅੱਜ ਤਿੰਨੋਂ ਜਥੇਦਾਰ ਸਹਿਬਾਨਾਂ ਨੂੰ ਜਿਸ ਕਿਸਮ ਨਾਲ ਇਹਨਾਂ ਨੇ ਭਰਾਵੋ ਉਤਾਰ ਕੇ ਇੱਕ ਕਿਸਮ ਦਾ, ਮੈਂ ਸ਼ਬਦ ਨਹੀਂ ਵਰਤ ਸਕਦਾ ਕਿ ਕਿਸ ਕਿਸਮ ਦੀ ਪੰਥ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤਾ, ਉਹਦਾ ਬਦਲਾ ਲੈਣ ਦਾ ਸਮਾਂ ਭਰਾਵੋ ਨੇੜੇ ਆ ਗਿਆ। ਜੇ ਉਹਨਾਂ ਦੀ ਗੱਲ ਦੇ ਵਿੱਚ ਹਾਂ ਹਾਂ ਚ ਹਾਂ ਮਿਲਾਉਣ ਤੋਂ ਇਲਾਵਾ ਕਿਤੇ ਸਿਧਾਂਤਾਂ ਤੇ ਪਹਿਰਾ ਦੇਣ ਦੀ ਗੱਲ ਆ ਗਈ ਤੇ ਫਿਰ ਉਹੀ ਗਿਆਨੀ ਹਰਪ੍ਰੀਤ ਸਿੰਘ ਜੀ ਇਹਨਾਂ ਨੂੰ ਬੁਰੇ ਲੱਗਣ ਲੱਗ ਗਏ ਤੇ ਇਹਨਾਂ ਦੇ ਕੰਮ ਕੀਤੇ ਵੀ ਜਿਹੜੇ ਆ ਉਹ ਬੁਰੇ ਲੱਗਣ ਲੱਗ ਗਏ। ਅਸੀਂ ਤਾਂ ਹਲੇ ਤੱਕ ਉਹਨਾਂ ਦੀਆਂ ਗੱਲਾਂ ਹੀ ਕਰਦੇ ਸੀ ਕਿ ਕਿਸ ਤਰ੍ਹਾਂ ਦੇ ਸਿਧਾਂਤ ਤੋੜ ਕੇ ਤੇ ਅੱਜ ਜਿਹੜਾ ਸਾਰੇ ਸਾਡੇ ਸਿਧਾਂਤਾਂ ਨੂੰ ਮਲੀਆ ਮੇਟ ਕੀਤਾ ਜਾ ਰਿਹਾ ਹੈ, ਭਾਵੇਂ ਉਹ ਅਬਦਾਲੀ ਹੋਵੇ ਤੇ ਭਾਵੇਂ ਇੰਦਰਾ ਗਾਂਧੀ ਦੇ ਟੈਂਕ ਹੋਣ, ਉਹਨਾਂ ਨੇ ਇਮਾਰਤਾਂ ਢਾਈਆਂ ਤੇ ਸਿੱਖ ਸੰਗਤ ਨੇ ਰਲ ਕੇ ਦੁਬਾਰਾ ਇਮਾਰਤਾਂ ਬਣਾ ਲਈਆਂ। ਪਰ ਜਿਸ ਕਿਸਮ ਦੇ ਸਿਧਾਂਤ ਅੱਜ ਤੋੜੇ ਜਾ ਰਹੇ ਹੈ, ਜਿਸ ਕਿਸਮ ਦੇ ਸਿਧਾਂਤਾਂ ਨੂੰ ਅੱਜ ਮਲੀਆ ਮੇਟ ਕੀਤਾ ਜਾ ਰਿਹਾ ਹੈ, ਮੈਂ ਸਮਝਦਾ ਕਿ ਸਾਡੇ ਵਰਗੇ ਚੰਦ ਕੁ ਲੀਡਰਾਂ ਦੇ ਕਰਕੇ ਨਹੀਂ ਸਿਰੇ ਚੜਨਾ। ਭਾਵੇਂ ਅਸੀਂ ਹੋਕਾ ਦੇ ਸਕਦੇ ਹਾਂ, ਜਿਹੜਾ ਪਲੇਟਫਾਰਮ ਸਾਨੂੰ ਮਿਲਦਾ ਅਸੀਂ ਹੋਕਾ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਭਰਾਵੋ ਇਹ ਕਾਰਜ ਸਮੁੱਚੀ ਸਿੱਖ ਸੰਗਤ ਦਾ ਹੈ ਔਰ ਨਾ ਕੋਈ ਇਹਦੇ 'ਚ ਇਹ ਹੋਣਾ ਹੈ ਕਿ ਕੌਣ ਅੱਗੇ ਲੱਗਿਆ ਤੇ ਕੌਣ ਵੱਡਾ ਤੇ ਕੌਣ ਛੋਟਾ ਹੈ। ਮੈਂ ਬੇਨਤੀ ਕਰਦਿਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਜਿਹੜੇ ਵੀ ਸੱਜਣਾ ਨੂੰ ਅੱਗੇ ਲਾਉਣਾ ਹੈ, ਉਹ ਭਾਵੇਂ ਪਿੰਡ ਦੀ ਗਲੀ 'ਚ ਵੀ ਅੱਜ ਕੋਈ ਬੰਦਾ ਬੈਠਾ ਹੋਵੇ ਉਹ ਵੀ ਅੱਗੇ ਲੱਗ ਸਕਦਾ ਹੈ। ਸੱਚੀ ਨਿਸ਼ਠਾ ਨਾਲ ਗੁਰੂ ਸਾਹਿਬ ਦੀਆਂ ਸੰਸਥਾਵਾਂ ਨੂੰ ਆਜ਼ਾਦ ਕਰਾਉਣ ਲਈ ਤੁਹਾਨੂੰ ਸਾਰਿਆਂ ਨੂੰ ਹਰ ਗਲੀ ਦੇ ਵਿੱਚ, ਹਰ ਗਲੀ ਕੂਚੇ ਦੇ ਵਿੱਚ ਜਿਹੜਾ ਹੈਗਾ ਉਹ ਆਵਾਜ਼ ਉਠਾਉਣੀ ਪੈਣੀ ਹੈ। ਮੈਂ ਗੱਲ ਕਰ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਉਣ ਦੇ ਤਰੀਕੇ ਤੇ ਵਿਧੀ ਵਿਧਾਨ ਬਾਰੇ ਗੱਲਾਂ ਕਰਦੇ ਸੀ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੀੜਾ ਚੁੱਕਿਆ ਹੈ। ਮੈਂ ਸਮਝਦਾ ਕਿ ਅੱਜ ਹਰ ਸਿੱਖ ਦਾ ਫਰਜ਼ ਹੈ ਕਿ ਜਿਸ ਵੀ ਪਿੰਡ ਦੇ ਵਿੱਚ ਬੈਠਾ, ਜਿਸ ਵੀ ਸ਼ਹਿਰ ਦੇ ਵਿੱਚ ਬੈਠਾ, ਦੇਸ਼ ਬੈਠਾ, ਵਿਦੇਸ਼ ਬੈਠਾ ਹੈ, ਅੱਜ ਸਾਡੀਆਂ ਸੰਸਥਾਵਾਂ ਨੂੰ ਆਜ਼ਾਦ ਕਰਾਉਣ ਦਾ ਬੀੜਾ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਜਿੰਨੀ ਸਮੁੱਚੀ ਸਿੱਖ ਸੰਗਤ ਇਹਨਾਂ ਦੇ ਨਾਲ ਲੱਗੀ ਹੋਈ ਹੈ, ਤਾਂ ਕਿਰਪਾ ਕਰਕੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਪੈਣਾ। ਇਹ ਕਹਿੰਦੇ ਅੱਤ ਦਾ ਤੇ ਅੰਤ ਜਿਹੜਾ ਹੈ ਉਹਦਾ ਵੈਰ ਹੁੰਦਾ ਹੈ, ਇਹ ਦੋਨੋਂ ਸ਼ਬਦ ਇਕੱਠੇ ਨਹੀਂ ਖੜ ਸਕਦੇ। ਅੱਜ ਜਿਹੜਾ ਹੈ ਉਹ ਅੰਤ ਹੋ ਗਿਆ। ਅਸੀਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਗੱਲ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਸੀ ਕਿ ਕਿਸ ਤਰ੍ਹਾਂ ਪਹਿਲਾਂ ਖੁਦ ਹੀ ਵੱਡੇ ਵੱਡੇ ਸਨਮਾਨਜਨਕ ਅਹੁਦੇ ਦਿੱਤੇ, ਭਾਵੇਂ ਉਹ ਹੈੱਡ ਗ੍ਰੰਥੀ ਦਾ ਸੀ, ਭਾਵੇਂ ਦਮਦਮਾ ਸਾਹਿਬ ਦੀ ਜਥੇਦਾਰੀ ਦਾ ਸੀ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਦਾ ਸੀ, ਪਹਿਲਾਂ ਸਨਮਾਨਯੋਗ ਅਹੁਦੇ ਦਿੱਤੇ। ਤੇ ਜੇ ਉਹਨਾਂ ਦੀ ਗੱਲ ਦੇ ਵਿੱਚ ਹਾਂ ਹਾਂ ਚ ਹਾਂ ਮਿਲਾਉਣ ਤੋਂ ਇਲਾਵਾ ਕਿਤੇ ਸਿਧਾਂਤਾਂ ਤੇ ਪਹਿਰਾ ਦੇਣ ਦੀ ਗੱਲ ਆ ਗਈ ਤੇ ਫਿਰ ਉਹੀ ਗਿਆਨੀ ਹਰਪ੍ਰੀਤ ਸਿੰਘ ਜੀ ਇਹਨਾਂ ਨੂੰ ਬੁਰੇ ਲੱਗਣ ਲੱਗ ਗਏ ਤੇ ਇਹਨਾਂ ਦੇ ਕੰਮ ਕੀਤੇ ਵੀ ਜਿਹੜੇ ਆ ਉਹ ਬੁਰੇ ਲੱਗਣ ਲੱਗ ਗਏ।
ਅਸੀਂ ਤਾਂ ਹਲੇ ਤੱਕ ਉਹਨਾਂ ਦੀਆਂ ਗੱਲਾਂ ਹੀ ਕਰਦੇ ਸੀ ਕਿ ਕਿਸ ਤਰ੍ਹਾਂ ਦੇ ਸਿਧਾਂਤ ਤੋੜ ਕੇ ਤੇ ਅੱਜ ਜਿਹੜਾ ਸਾਰੇ ਸਾਡੇ ਸਿਧਾਂਤਾਂ ਨੂੰ ਮਲੀਆ ਮੇਟ ਕੀਤਾ ਜਾ ਰਿਹਾ ਹੈ, ਭਾਵੇਂ ਉਹ ਅਬਦਾਲੀ ਹੋਵੇ ਤੇ ਭਾਵੇਂ ਇੰਦਰਾ ਗਾਂਧੀ ਦੇ ਟੈਂਕ ਹੋਣ, ਉਹਨਾਂ ਨੇ ਇਮਾਰਤਾਂ ਢਾਈਆਂ ਤੇ ਸਿੱਖ ਸੰਗਤ ਨੇ ਰਲ ਕੇ ਦੁਬਾਰਾ ਇਮਾਰਤਾਂ ਬਣਾ ਲਈਆਂ। ਪਰ ਜਿਸ ਕਿਸਮ ਦੇ ਸਿਧਾਂਤ ਅੱਜ ਤੋੜੇ ਜਾ ਰਹੇ ਹੈ, ਜਿਸ ਕਿਸਮ ਦੇ ਸਿਧਾਂਤਾਂ ਨੂੰ ਅੱਜ ਮਲੀਆ ਮੇਟ ਕੀਤਾ ਜਾ ਰਿਹਾ ਹੈ, ਮੈਂ ਸਮਝਦਾ ਇਹ ਸਾਡੇ ਵਰਗੇ ਚੰਦ ਕੁ ਲੀਡਰਾਂ ਦੇ ਕਰਕੇ ਨਹੀਂ ਸਿਰੇ ਚੜ੍ਹਨਾ। ਭਾਵੇਂ ਅਸੀਂ ਹੋਕਾ ਦੇ ਸਕਦੇ ਹਾਂ, ਜਿਹੜਾ ਪਲੇਟਫਾਰਮ ਸਾਨੂੰ ਮਿਲਦਾ ਅਸੀਂ ਹੋਕਾ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਭਰਾਵੋ ਇਹ ਕਾਰਜ ਸਮੁੱਚੀ ਸਿੱਖ ਸੰਗਤ ਦਾ ਹੈ ਔਰ ਨਾ ਕੋਈ ਇਹਦੇ 'ਚ ਇਹ ਹੋਣਾ ਕਿ ਕੌਣ ਅੱਗੇ ਲੱਗਿਆ ਤੇ ਕੌਣ ਵੱਡਾ ਤੇ ਕੌਣ ਛੋਟਾ ਹੈ। ਮੈਂ ਬੇਨਤੀ ਕਰਦਿਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਜਿਹੜੇ ਵੀ ਸੱਜਣਾ ਨੂੰ ਅੱਗੇ ਲਾਉਣਾ ਹੈ, ਉਹ ਭਾਵੇਂ ਪਿੰਡ ਦੀ ਗਲੀ 'ਚ ਵੀ ਅੱਜ ਕੋਈ ਬੰਦਾ ਬੈਠਾ ਹੋਵੇ ਉਹ ਵੀ ਅੱਗੇ ਲੱਗ ਸਕਦਾ ਹੈ। ਸੱਚੀ ਨਿਸ਼ਠਾ ਨਾਲ ਗੁਰੂ ਸਾਹਿਬ ਦੀਆਂ ਸੰਸਥਾਵਾਂ ਨੂੰ ਆਜ਼ਾਦ ਕਰਾਉਣ ਲਈ ਤੁਹਾਨੂੰ ਸਾਰਿਆਂ ਨੂੰ ਹਰ ਗਲੀ ਦੇ ਵਿੱਚ, ਹਰ ਗਲੀ ਕੂਚੇ ਦੇ ਵਿੱਚ ਜਿਹੜਾ ਹੈਗਾ ਉਹ ਆਵਾਜ਼ ਉਠਾਉਣੀ ਪੈਣੀ ਹੈ। ਮੈਂ ਗੱਲ ਕਰ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਉਣ ਦੇ ਤਰੀਕੇ ਤੇ ਵਿਧੀ ਵਿਧਾਨ ਬਾਰੇ ਗੱਲਾਂ ਕਰਦੇ ਸੀ। ਜੋ ਫੈਸਲਾ ਕੱਲ ਸੁਖਬੀਰ ਬਾਦਲ ਦੇ ਧੜੇ ਨੇ ਕੀਤਾ, ਮੈਂ ਸਮਝਦਾ ਕਿ ਉਹ ਜਿਸ ਤਰ੍ਹਾਂ ਕੱਲ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪ ਖੁਦ ਬੋਲਦੇ ਆਪਣੇ ਮੁਖਾਤਬ ਤੋਂ ਦੱਸਿਆ ਕਿ ਇਹਨਾਂ ਨੇ ਆਪਣੀ ਜੜ ਖੁਦ ਪੱਟ ਲਈ ਹੈ। ਔਰ ਮੈਂ ਸਮਝਦਾ ਕਿ ਅੱਜ ਹਾਲਾਤ ਐਸੇ ਨੇ, ਇਹ ਸਮਝਦੇ ਨੇ ਕਿ 1999 ਚ ਵੀ ਬਦਲ ਲਏ ਸੀ, ਕੁਝ ਨਹੀਂ ਹੋਇਆ, ਫਲਾਂ ਵੇਲੇ ਵੀ ਬਦਲ ਲਏ ਸੀ, ਕੁਝ ਨਹੀਂ ਹੋਇਆ। ਉਸ ਵੇਲੇ ਸ਼ਾਇਦ ਕੁਛ ਨਾ ਕੁਛ ਲੀਡਰਾਂ ਦੀ ਕਮਾਈ ਸੀ ਕਿ ਅੱਜ ਤੱਕ ਇੱਥੋਂ ਤੱਕ ਆ ਗਏ। ਅੱਜ ਹਾਲਾਤ ਕੀ ਬਣੇ ਨੇ, ਅੱਜ ਕਮਾਈ ਵੀ ਖੋਹ ਲਈ ਆਪਦੀ, ਤੇ ਦੂਸਰਾ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹ ਨਹੀਂ ਕਿ ਮੋਗੇ ਕੋਈ ਬਿਆਨ ਹੋਰ ਦੇਤਾ, ਅੰਮ੍ਰਿਤਸਰ ਸਾਹਿਬ ਹੋਰ ਦੇਤਾ ਤੇ ਇੱਥੇ ਆ ਕੇ ਕੋਈ ਹੋਰ ਦੇਤਾ। ਇਸ ਕਰਕੇ ਅੱਜ ਤਿੰਨੋਂ ਜਥੇਦਾਰ ਸਾਹਿਬਾਨਾਂ ਨੂੰ ਜਿਸ ਕਿਸਮ ਨਾਲ ਇਹਨਾਂ ਨੇ ਭਰਾਵੋ ਉਤਾਰ ਕੇ ਇੱਕ ਕਿਸਮ ਦਾ, ਮੈਂ ਸ਼ਬਦ ਨਹੀਂ ਵਰਤ ਸਕਦਾ ਕਿ ਕਿਸ ਕਿਸਮ ਦੀ ਪੰਥ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤਾ, ਉਹਦਾ ਬਦਲਾ ਲੈਣ ਦਾ ਸਮਾਂ ਭਰਾਵੋ ਨੇੜੇ ਆ ਗਿਆ। ਕੱਲਾ ਇੱਥੇ ਹੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜਨਰਲ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ, ਭਾਵੇਂ ਪਿਛਲੀ ਲੜਾਈ ਵੀ ਲੜੀ, ਪਰ ਜਿਹੜੇ ਮੈਂਬਰ ਹੀ ਉਹਨਾਂ ਦੇ ਆ, ਬਣਾਏ ਹੀ ਉਹਨਾਂ ਦੇ ਆ, ਔਰ ਕਿਸ ਕਿਸਮ ਦੀਆਂ ਉਹਦੇ ਵਿੱਚ ਗੱਲਾਂ ਹੋਈਆਂ, ਭਾਵੇਂ ਕਿਸੇ ਦੇ ਬੱਚਿਆਂ ਨੂੰ ਨੌਕਰੀਆਂ ਦੇਣ ਦੀ ਗੱਲ ਹੈ, ਭਾਵੇਂ ਉਹਨਾਂ ਦੇ ਹੋਰ ਮੁਫਾਦ ਪੂਰੇ ਕਰਨ ਦੀ ਗੱਲ ਹੈ, ਬੜੇ ਵੱਡੇ ਵੱਡੇ ਮੁਫਾਦ ਭਰਾਵੋ ਕਈ ਮੈਂਬਰਾਂ ਦੇ ਪਾਲੇ ਹੋਏ ਆ। ਇਸ ਕਰਕੇ ਉਹ ਮੈਂਬਰ ਉਹਨਾਂ ਦੇ ਚੁਣੇ ਹੋਏ ਸੀ ਤੇ ਇਸ ਕਰਕੇ ਪਿੱਛੇ ਸ਼ਾਇਦ ਸੰਗਤਾਂ ਨੂੰ ਲੱਗਿਆ ਕਿ ਅਸੀਂ ਮਾਰ ਖਾ ਗਏ। ਪਰ ਜਨਰਲ ਚੋਣਾਂ ਜਦੋਂ ਹੋਣੀਆਂ, ਹਰ ਹਲਕੇ ਦੇ ਵਿੱਚੋਂ 50, 60, 70 ਹਜ਼ਾਰ ਸਿੱਖ ਸੰਗਤਾਂ ਨੇ ਮੈਂਬਰ ਨੂੰ ਆਪਣੇ ਨੂੰ ਚੁਣਨਾ, ਤੇ ਫਿਰ ਮੇਰਾ ਖਿਆਲ ਹੈ ਕਿ ਅਸੀਂ ਇਸ ਵੇਲੇ ਭਾਵੇਂ ਕਿੰਨੇ ਵੀ ਹੋਰ ਕੋਈ ਵੀ ਸੱਜਣ ਖੜ ਜੇ, ਤਾਂ ਘੱਟੋ ਘੱਟ ਇੱਕ ਗੱਲ ਦਾ ਤਹੱਈਆ ਕਰ ਲਓ ਕਿ ਮੌਜੂਦਾ ਹਾਲਾਤਾਂ ਤੇ ਕਾਬਜ ਧੜੇ ਦੇ ਲੋਕ ਕਿਸੇ ਕਿਸਮ ਦੇ ਵਿੱਚ ਭਰਾਵੋ ਜਿਹੜੇ ਸਿਧਾਂਤਾਂ ਨੂੰ ਤੋੜਨ ਵਾਲੇ ਆ, ਉਹਨਾਂ ਨੂੰ ਅੱਗੇ ਨਹੀਂ ਆਉਣ ਦੇਣਾ।
ਮੈਂ ਜ਼ਿਆਦਾ ਲੰਬਾ ਨਾ ਜਾਵਾਂ। ਗੱਲ ਕੀਤੀ ਬਾਈ ਹਰਿੰਦਰ ਜੀ ਨੇ ਕਿ ਸ਼ੁਰੂਆਤ ਕੀਤੀ। ਭਰਾਵੋ, ਵਿੱਚ ਬਹਿ ਕੇ ਵੀ ਬਥੇਰੀਆਂ ਢੁੱਡਾਂ ਮਾਰ ਕੇ ਵੇਖ ਲੀਆਂ, ਵਿੱਚ ਬਹਿ ਕੇ ਵੀ ਸਿਧਾਂਤਾਂ ਦੀ ਗੱਲ ਕਰਕੇ ਦੇਖ ਲਈ, ਪਰ ਕਿਸੇ ਨੂੰ ਸ਼ੁਰੂਆਤ ਕਰਨੀ ਪੈਣੀ ਸੀ। ਜਿਸ ਦਿਨ ਕੋਰ ਕਮੇਟੀ ਦੀ ਮੀਟਿੰਗ ਸੀ, ਉਸ ਦਿਨ ਜਿਸ ਦਿਨ ਮੈਂ ਸ਼ੁਰੂਆਤ ਕੀਤੀ, ਤੇ ਮੈਂ ਧੰਨਵਾਦ ਕਰੂੰਗਾ ਸਮੁੱਚੀ ਲੀਡਰਸ਼ਿਪ ਦਾ, ਇੱਕ ਇੱਕ ਕਰਕੇ, ਦੋ ਦੋ ਕਰਕੇ, ਚਾਰ ਚਾਰ ਕਰਕੇ ਕਾਫਲਾ ਜੁੜਦਾ ਗਿਆ। ਔਰ ਮੈਂ ਸਮਝਦਾ ਕਿ ਅੱਜ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ, ਜਿਹਦੇ ਚ ਸਭ ਤੋਂ ਵੱਡੇ ਸਾਡੇ ਸਾਰੇ ਲੀਡਰ ਸਹਿਬਾਨ ਜਿਹੜੇ ਭਾਵੇਂ ਕੋਰ ਕਮੇਟੀ ਦੇ 9 ਮੈਂਬਰ ਸੀ, ਸੀਨੀਅਰ ਮੀਤ ਪ੍ਰਧਾਨ 12 ਸੀ, ਉਹਨਾਂ ਚੋਂ 7 ਸਾਡੇ ਨਾਲ ਆ ਗਏ ਸੀ। ਇਸੇ ਤਰ੍ਹਾਂ ਹੋਰ ਬੜੀ ਵੱਡੀ ਤਾਦਾਦ ਦੇ ਵਿੱਚ 12-15 ਹਲਕਾ ਇੰਚਾਰਜ ਸੀ। ਔਰ ਉਮੀਦ ਕਰਦੇ ਹਾਂ ਗੁਰੂ ਸਾਹਿਬ ਕਿਰਪਾ ਕਰਨ, ਅੱਜ ਉਹ ਕਾਫਲਾ ਹੋਰ ਵੱਡਾ ਹੋਵੇਗਾ ਤੇ ਹੋਰ ਜਿਹੜੇ ਅਸਤੀਫੇ ਦੇ ਕੇ ਜਿਹੜੇ ਆ ਉਹ ਸਿਧਾਂਤਾਂ ਤੇ ਪਹਿਰਾ ਲੈਣ ਲਈ ਅੱਗੇ ਚੱਲਣਗੇ। ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਜਿੱਥੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਬੈਠਾ, ਕੋਈ ਦੋਸਤ ਬੈਠਾ, ਕੋਈ ਮਿੱਤਰ ਬੈਠਾ, ਸਾਰਿਆਂ ਨੂੰ ਫੋਨ ਕਰਕੇ ਕਹੋ ਕਿ ਆਪਣੇ ਆਪਣੇ ਇਲਾਕੇ ਦੇ ਲੋਕਾਂ ਨੂੰ ਕਹੋ ਕਿ ਸਿਧਾਂਤਾਂ ਤੇ ਪਹਿਰਾ ਦੇਣ ਲਈ ਸਾਰਿਆਂ ਨੂੰ ਖੜੇ ਹੋਣਾ ਪੈਣਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇਹ ਬੀੜਾ ਉਠਾਉਣ ਤੇ ਧੰਨਵਾਦ ਕਰਦਾ ਔਰ ਉੱਥੇ ਦੋਨੋਂ ਸੱਜਣਾ ਜਿੰਨਾ ਮੈਂ ਗੱਲ ਕੀਤੀ ਹੈ, ਪਰਵਾਨਾ ਸਾਹਿਬ ਤੇ ਕੰਗ ਸਾਹਿਬ ਦਾ ਧੰਨਵਾਦ ਕਰਦਾ। ਸਮੁੱਚੀ ਲੀਡਰਸ਼ਿਪ, ਭਾਵੇਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਸਾਹਿਬ ਹੋਣ ਜਿਹੜੇ ਇਸ ਧਰਤੀ ਦੇ ਜੰਪਲ ਹੈ, ਸਰਦਾਰ ਸੁਰਜੀਤ ਸਿੰਘ ਜੀ ਰਖੜਾ ਹੋਣ ਸਾਡੇ ਜ਼ਿਲ੍ਹੇ ਦੀ ਸ਼ਾਨ ਹੈ। ਔਰ ਮੈਂ ਜ਼ਿਆਦਾਤਰ ਲੀਡਰਾਂ ਦੇ ਨਾਂ ਨਾ ਲੈਂਦਾ ਹੋਇਆ, ਕਿਉਂਕਿ ਨਾਵਾਂ ਦੇ ਵਿੱਚ ਹੀ ਸਮਾਂ ਜ਼ਿਆਦਾ ਬਰਬਾਦ ਹੋ ਜਾਂਦਾ, ਬਾਹਰੋਂ ਆਏ ਨੇ, ਬਰਨਾਲਾ ਸਾਹਿਬ ਹੋਣ, ਰਖੜਾ ਸਾਹਿਬ ਹੋਣ, ਸੰਧੂ ਸਾਹਿਬ ਹੋਣ, ਜਿੰਨੇ ਵੀ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਤੋਂ ਬੈਠੇ ਨੇ, ਭਾਵੇਂ ਛੋਟੇ ਤੋਂ ਛੋਟੇ ਸੇਵਾਦਾਰ ਨੇ, ਭਾਵੇਂ ਵੱਡੇ ਤੋਂ ਵੱਡੇ ਸੇਵਾਦਾਰ ਨੇ, ਭਾਵੇਂ ਸਾਡੇ ਕਥਾਵਾਚਕ ਨੇ ਅੰਬਾਲੇ ਤੋਂ, ਜਿੰਨੇ ਵੀ ਸਾਰੇ ਬਾਬਾ ਜੀ ਵਰਗੇ ਸਾਰੇ ਆਏ ਨੇ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਰਾਜਪੁਰਾ ਹਲਕੇ ਦਾ ਸੇਵਾਦਾਰ ਹੋਣ ਨਾਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਜੀਓ ਹੈ ਕਹਿਣਾ, ਤੁਹਾਡਾ ਇੱਕ ਇੱਕ ਕਦਮ ਜਿਹੜਾ ਚੱਲਿਆ ਸਾਡੇ ਸਿਰ ਮੱਥੇ ਤੇ। ਬੁਲਾਓ ਫਤਿਹ। ਜੇ ਕੋਈ ਬੋਲਦਿਆਂ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮਾਫੀ ਦੇਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।